ਬਟਾਲਾ ਬੰਗਰ ਚੌਂਕੀ ਦੇ ਵਿੱਚ ਬਲਾਸਟ ਜਿਸ ਨਾਲ ਪੂਰਾ ਪਿੰਡ ਬਟਾਲਾ ਬੰਗਰ ਜਿਹੜਾ ਸਾਮ ਗਿਆ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਪਿੰਡ ਜਿਹੜਾ ਵਾ ਇਸ ਟਾਈਮ ਜਿਹੜਾ ਵਾ ਉਹ ਰੋਡ ਦੇ ਉੱਪਰ ਆ ਚੁੱਕਾ ਵਾ ਡਰ ਦਾ ਮਾਹੌਲ ਜਿਹੜਾ ਪੈਦਾ ਹੋ ਚੁੱਕਾ ਹੈ ਪਿੰਡ ਵਿੱਚ ਦੇਖੋ ਸਾਰਾ ਪਿੰਡ ਜਿਹੜਾ ਵਾ ਰਾਤ ਨੂੰ ਸ਼ੜਕ ਦੇ ਉੱਤੇ ਆ ਗਿਆ ਹੈ ਅ ਇਥੇ ਲੋਕਲਸ ਨੇ ਕਾਲ ਕਰਕੇ ਬੀਐਸਟੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਅਫਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ ਉਹ ਉੱਥੇ ਪਹੁੰਚ ਗਏ ਸਨ ਸੋ ਉਹਨਾਂ ਨੇ ਆਕੇ ਇੱਥੇ ਦੇਖਿਆ ਹੈ ਬੇਸਿਕਲੀ ਇੱਕ ਰਿਪੋਰਟ ਕਿਤਾ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਜਦੋਂ ਇੱਥੇ ਮੌਕੇ ਤੇ ਆਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਲਿਗੀ ਹੋਈ ਸੀ ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਨੇ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਤੇ ਇਸ ਤਰ੍ਹਾਂ ਦੇ ਹਾਲਾਤ ਕਿ ਇਨੀ ਬਿਆਨ ਕਰਦੇ ਕਿ ਕੋਈ ਤਾਂ ਜਿਹੜਾ ਕਿ ਮੌਕੇ 'ਇਸਦੇ ਕੁਝ ਚੀਜ਼ ਹੋਈ ਹੋਵੇ ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂ ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਸਾਡੇ ਡਿਸਟ੍ਰਿਕਟ ਦੇ ਉਹ ਪੱਲੇ ਦੇ ਇਤਾਂ ਦੇ ਕੇਸਜ ਹੋਏ ਆ ਲੋਕਾਂ ਦੇ ਅੰਦਰ ਸਸਪੈਂਸ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਇਹਦੇ ਕਈ ਵਾਰੀ ਇਹ ਹੁੰਦਾ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤੋ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਜਿਹੜਾ ਹੈ ਸਿਮਲਰ ਕਾਈਂਡ ਆਫ ਸਕੇਅਰ ਮੰਗਰੀ ਵੀ ਹੋ ਜਾਂਦੀ ਹੈ ਕਿ ਆ ਡਰ ਦਾ ਜਿਹੜਾ ਉਹ ਵਿਸ਼ਾ ਬਣ ਜਾਂਦਾ ਤੋ ਹਾਈਵੇ ਵੀ ਇੱਥੇ ਨਜ਼ਦੀਕ ਹੈ ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸ ਅੰਡਰਸਟੈਂਡ ਵੀ ਕੀਤਾ ਜਾਂਦਾ ਹੈ ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਬਿਲਾਇ ਨਹੀਂ ਕਰ ਰਹੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ ਬਹੁਤ ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਆ ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਲੋਕ ਕਿਉਂ ਇਕੱਠੇ ਹੋਏ ਇੱਥੇ ਨਹੀਂ ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਜੋ ਵੀ ਚੀਜ਼ ਹੋਊਗੀ ਤੁਹਾਡੇ ਸਾਹਮਣੇ ਲਿਖ ਕੇ ਆਈ ਜਾਊਗੀ ਤੇ ਜੋ ਬਣਦੀ ਇੱਥੇ ਕਾਰਵਾਈ ਜੀ ਹੋਵੇ ਉਹ ਇੱਥੇ ਕਾਨੂੰਨੀ ਕਰ ਲਈ ਪ੍ਰੋਪਰ Thank you.